ਜਿੰਦਗੀ ਦੇ ਵਿੱਚ ਚੰਗੇ ਬਣ ਲਈ ਚੰਗਾ ਦਿਖਣਾ ਜਰੂਰੀ ਨਹੀਂ, ਤੁਹਾਡੇ ਕੰਮ ਚੰਗੇ ਹੋਣੇ ਚਾਹੀਦੇ ਆ। ਜੇਕਰ ਤੁਹਾਡੇ ਕੰਮ ਚੰਗੇ ਆ ਤਾਂ ਲੋਕ ਤੁਹਾਨੂੰ ਆਪਣੇ ਆਪ ਸਲਾਮਾਂ ਕਰਨਗੇ, ਆਪਣੇ ਆਪ ਸਜਦਾ ਕਰਨਗੇ। ਕਹਿੰਦੇ ਹੁੰਦੇ ਆ ਨਾ ਸਿਆਣੇ, ਉਹ ਸਾਈਕਲ ਹੀ ਕੀ ਜਿਹਦਾ ਸਟੈਂਡ ਨਾ ਹੋਵੇ। ਅੱਜ ਕੱਲ੍ਹ ਹੈਰਾਨੀ ਹੁੰਦੀ ਆ, ਲੋਕਾਂ ਦੇ ਸਟੈਂਡ ਹੀ ਡਿੱਗ ਚੁੱਕੇ ਆ। ਬਿਨਾਂ ਸਟੈਂਡ ਤੋਂ ਦੁਨੀਆ ਤੁਰੀ ਫਿਰਦੀ ਆ। ਰਾਤ ਨੂੰ ਕਿਸੇ ਹੋਰ ਪਾਰਟੀ ਦੀ ਬੋਲੀ ਬੋਲਦੇ ਆ, ਤੜਕੇ ਨੂੰ ਪਤਾ ਲੱਗਦਾ ਨਿਊਜ਼ ਪੇਪਰ ਦੇ ਵਿੱਚ ਜਾਂ ਨਿਊਜ਼ ਹੈਡਲਾਈਨਸ ਦੇ ਵਿੱਚ ਕਿ ਰਾਤੇ ਰਾਤ ਪਾਰਟੀ ਬਦਲ ਗਈ। ਸੋ ਇਸ ਤਰ੍ਹਾਂ ਦੇ ਕਿਰਦਾਰ ਆ ਨਾ ਜਿਹੜੇ, ਕਿਤੇ ਨਾ ਕਿਤੇ ਜਾ ਕੇ ਮਨੁੱਖਤਾ ਨੂੰ ਬੜਾ ਨੀਵਾਂ ਤੇ ਹਾਸੋਹੀਣਾ ਕਰ ਰਹੇ ਆ। ਪਹਿਲਾਂ ਕਹਿੰਦੇ ਹੁੰਦੇ ਸੀ, ਜ਼ੁਬਾਨ ਤੇ ਜ਼ੁਬਾਨ ਦਾ ਮੁੱਲ ਆ। ਜੇ ਕਿਸੇ ਨੇ ਜ਼ੁਬਾਨ ਕਰ ਦੇਣੀ ਨਾ, ਕਹਿਣਾ ਉਹਨੇ ਜ਼ੁਬਾਨ ਕੀਤੀ ਆ, ਉਹ ਜ਼ੁਬਾਨ ਤੋਂ ਨਹੀਂ ਫਿਰਦਾ। ਜ਼ੁਬਾਨ ਦਾ ਮੁੱਲ ਹੁੰਦਾ ਸੀ। ਪਰ ਅੱਜ ਜ਼ੁਬਾਨ ਕਿਤੇ ਹੋਰ ਆ ਤੇ ਖਿਆਲ ਕਿਤੇ ਹੋਰ ਆ, ਤੁਰਨਾ ਕਿਤੇ ਹੋਰ ਆ ਤੇ ਬਹਿਣਾ ਕਿਤੇ ਹੋਰ ਆ। ਜਿੰਨੀ ਅਸੀਂ ਆਪਣੇ ਆਪ ਦੇ ਵਿੱਚ ਗਿਰਾਵਟ ਲਿਆਂਦੀ, ਮਾਫ ਕਰਨਾ, ਕਈਆਂ ਨੂੰ ਦੁੱਖ ਬਹੁਤ ਲੱਗੂਗਾ, ਜਿੰਨੀ ਕੁ ਅਸੀਂ ਆਪਣੇ ਆਪ ਦੇ ਵਿੱਚ ਮਨੁੱਖਤਾ ਨੇ ਗਿਰਾਵਟ ਲਿਆਂਦੀ, ਰੱਬ ਵੀ ਉਸੇ ਤਰ੍ਹਾਂ ਦਾ ਹੋ ਗਿਆ। ਅੱਜ ਰੱਬ ਵੀ ਸਾਡੀ ਸੋਚ ਨੂੰ ਫਲ ਲਾ ਰਿਹਾ। ਜਿੱਦਾਂ ਦੀ ਸਾਡੀ ਸੋਚ ਆ, ਉਦਾਂ ਦਾ ਰੱਬ ਸਾਡੇ ਨਾਲ ਕਰੀ ਜਾਂਦਾ। ਅੱਜ ਵੀ 5-5 ਸਾਲ ਦੀਆਂ ਬੱਚੀਆਂ ਦੇ ਰੇਪ ਹੋ ਰਹੇ ਆ। ਫਿਰ ਅਸੀਂ ਕਹਿੰਦੇ ਭੁਚਾਲਾਂ ਦੇ ਝਟਕੇ ਵੱਜਦੇ। ਉਹ ਧਰਤੀ ਤਾਂ ਡੋਲਣੀ ਆ, ਜਿਹਦੇ ਤੇ ਸਮਾਜ ਦੀ ਨੀਂਹ ਰੱਖੀ ਹੋਵੇ। ਜੇ ਉਹਨਾਂ ਬਾਲੜੀਆਂ ਨੂੰ, ਮਾਸੂਮਾਂ ਨੂੰ ਤਕਾਓਗੇ, ਉਹਦੇ ਖਮਿਆਜੇ ਤਾਂ ਭੁਗਤਣੇ ਪੈਣੇ। ਸੋ ਗੱਲ ਕਿਸੇ ਪੱਖ ਨੂੰ ਵੀ ਲੈ ਕੇ ਕਰ ਲਈਏ, ਕਿਸੇ ਪੱਖ ਤੇ ਵੀ ਗੱਲ ਕਰ ਲਈਏ, ਗੱਲ ਮਨੁੱਖ ਤੇ ਆ ਕੇ ਖਤਮ ਹੁੰਦੀ ਆ, ਗੱਲ ਮਨੁੱਖ ਦੇ ਕਿਰਦਾਰ ਤੇ ਆ ਕੇ ਖਤਮ ਹੁੰਦੀ ਆ। ਸੋ।